जय जयकार 1 2 3 4 भोले तेरी जय जयकार 1 2 3 4 भोले तेरी जय जयकार 1 2 3 4 भोले तेरी जय जयकार कैसे तरह नारा हर हमेशा गूंजता रहेगा हमेशा गूंजता रहेगा हमेशा गूंजता रहेगा जय जयकार ਦੀਨਾ ਜੀ ਸਤਪਾਲ ਜੀ ਅੱਜ ਯਾਤਰਾ ਨਿਕਲਦੀ ਹੈ ਸ਼ੋਭਾ ਯਾਤਰਾ ਨਿਕਲਦੀ ਹੈ ਭੋਲੇनाथ ਦੀ ਉਹਦੇ ਬਾਰੇ ਕੋ ਜਾਣਨਾ ਪਾਉਗੇ ਸਭ ਤੋਂ ਪਹਿਲਾਂ ਮੈਂ ਸਾਰੇ ਨਗਰ ਵਾਸੀਆਂ ਨੂੰ ਸਾਰੇ ਇਲਾਕਾ ਵਾਸੀਆਂ ਨੂੰ ਆਪਰੇ ਵੱਲੋਂ ਆਪਣੀ ਸੰਸਥਾ ਲੰਗਰ ਕਮੇਟੀ ਸ਼ੀਰਣਾ ਦੇ ਵੀ ਵੱਲੋਂ ਸਮਾਸ਼ ਸ਼ਿਰਾਤੀ ਦੀ ਲੱਖ ਲੱਖ ਵਧਾਈ ਦਿਨਾ ਅਤੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਇਹ ਇਹ ਤਿਹਾਰ ਆਪਾਂ ਸਾਰੇ ਰਲ ਮਿਲ ਕੇ ਖੁਸ਼ੀਆਂ ਨਾਲ ਮਨਾਈਏ ਜਿਹੜੀ ਇਹ ਸ਼ੋਭਾ ਯਾਤਰਾ 24 ਸ਼ੋਭੀ ਮੈਂ ਯਾਤਰਾ ਨਿਕਲ ਰਹੀ ਹੈ ਇਸ ਸ਼ਹਿਰ ਵਿੱਚ ਜਿਸ ਵਿੱਚ ਬਹੁਤ ਉਤਸ਼ਾਹ ਹੈ ਇਸ ਦੇ ਵਿੱਚ ਬਹੁਤ ਸਾਰੇ ਹਊਂਡ ਹਾਥੀ ਕੋੜੇ ਬੈੜਬਾਜੇ ਹਰੇਕਸ਼ਨ ਹਰੇ ਰਾਮਾ ਵਾਲੇ ਸਾਰੇ ਆਪਣੇ ਆਪਣੇ ਕਿਰਤਪ ਬਿਖਾ ਰਹੇ ਨੇ ਜੈ ਸ਼ੰਕਰ ਬੋ ਸ਼ੰਕਰ ਭਗਵਾਨ ਕੀ ਜੈ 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 ਬਹੁਤ ਸ਼ਿਵratri ਦੇ ਸ਼ੁ ਮੌਕੇ ਦੇ ਮੇ ਤਾਂ ਪਹਿਲਾਂ ਪ੍ਰਧਾਨ ਜੀ ਹਰੀ ਸਿੰਘ ਵੀਰ ਜੀ ਨੇ ਸਾਰਾ ਵਿਸਾਦ ਦੱਸੂਆ ਸਾਰਾ ਸ਼ਹਿਰ ਬਹੁਤ ਹਮ ਹਮਾ ਕੇ ਤੁਸੀਂ ਦੇਖੋਗੇ ਸਾਰੇ ਬਾਜ਼ਾਰ ਚ ਕਿੰਨੇ ਲੰਗਰ ਲੱਗੇ ਹੋਏ ਨੇ ਬਹੁਤ ਹੀ ਸ਼ੋਭਾ ਯਾਤਰਾ ਤੋਂ ਹੁਣ ਕਾਹਨਾ ਕੱਢੀ ਜਾ ਰਹੀ ਹੈ ਸਾਰੇ ਹੀ ਮੈਡੀਕਲ ਬੰਦੇ ਸਾਰੇ ਸ਼ਹਿਰ ਨਿਵਾਸੀ ਪੂਰਾ ਸਹਿਯੋਗ ਦੇ ਰਹੇ ਨੇ ਬੋਲ ਸ਼ੰਕਰ ਭਗਵਾਨ ਕੀ ਜੈ ਜੁਕੀਨਾ ਜੀ ਮੈਂ ਜਗਜੀਵਨ ਸੇ ਕੀ ਭੀ ਆ ਸਾਫ ਕਾ ਪਹਿਲੇ ਸਬਰਾਲੇ ਤੋਂ ਅੱਜ ਜੋ ਸ਼ੋਭਾ ਯਾਤਰਾ ਨਿਕਲ ਰਹੀ ਹੈ ਉਹਦੇ ਵਿੱਚ ਉਤਰਨਾ ਬਗਵਾ ਲਾ ਸ਼ਹਿਰ ਦੇ ਵਸਨੀਕ ਸ਼੍ਰੀ ਦਵਾਜੀ ਉਹਨਾਂ ਨੇ ਸਾਰੇ ਮੈਂਬਰ ਸਰਾਂ ਜੋ ਕਲੱਬ ਬਣਾਇਆ ਇਹਨਾਂ ਨੇ ਉਹ ਹਰੇਕ ਸਾਲ ਦੀ ਤਰ੍ਹਾਂ ਬਹੁਤ ਵੱਡਾ ਸਵਾਗਤ ਆ ਜਿਹੜਾ ਸ਼ਿਵਰਾਤਰੀ ਦੇ ਮਹਾਉਤਸਵ ਦੇ ਉੱਤੇ ਸ਼ੋਭਾ ਯਾਤਰਾ ਜਿਹੜੀ ਉਹ ਸ਼ਹਿਰ ਦੀ ਪ੍ਰਕਰਮਾ ਕਰਦੀ ਹੋਈ ਅੱਗੇ ਨੂੰ ਵਧ ਰਹੀ ਹੈ ਔਰ ਤੁਸੀਂ ਦੇਖ ਰਹੇ ਅਸੀਂ ਕਿ ਬਹੁਤ ਵੱਡਾ ਜਿਹੜਾ ਇਹ ਸ਼ੋਭਾ ਯਾਤਰਾ ਸਾਰੇ ਇਹ ਝਾਕੀਆਂ ਨੇ ਜਿਹੜੀਆਂ 40 ਦੇ 30 ਝਾਕੀਆਂ ਨੇ ਅੱਜ ਦੇਖ ਰਹੇ ਕਿ ਸ਼ਹਿਰ ਦੀ ਪ੍ਰਕਰਮਾ ਕਰਦੇ ਸਾਰੀਆਂ ਪਾਰਟੀਆਂ ਦੇ ਨਮਾਇਦੇ ਸਾਰੇ ਵੱਖ-ਵੱਖ ਸੰਸਥਾਵਾਂ ਦੇ ਆਗੂ ਸਰਵਤਨ ਸੰਸਥਾਵਾਂ ਦੇ ਆਗੂ ਸਰਵਤਨ ਸਾਰੇ ਅਸੀਂ ਸ਼ਹਿਰ ਦੀ ਪ੍ਰਕਰਮਾ ਕਰਦੇ ਹਾਂ ਸ਼ੋਭਾ ਯਾਤਰਾ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਕਟਾ ਰੋਡਾਂ ਦੇ ਵਿੱਚ ਆਦਾ ਕਰੀਏ ਨੇ ਮੈਂ ਸ਼ਿਵਰਾਤਰੀ ਦੇ ਸ਼ਿਵ ਨੂੰ ਪਵਿੱਤਰ ਧਿਆਨ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਆਓ ਆਪਾਂ ਰਲ ਮਿਲ ਕੇ ਹੋ ਜਿਹੜੇ ਧਾਰਮਿਕ ਸਮਾਗਮ ਨੇ ਉਹਦੇ ਵਿੱਚ ਆਪਣਾ ਵੱਧ ਕਰਕੇ ਯੋਗਦਾਨ ਪਾਇਆ ਸੋ ਸਾਰੇ ਨੂੰ ਸ਼ਰਧਾਂਜਲੀ ਬਹੁਤ ਬਹੁਤ ਬਧਾਈ। ਅੱਜ ਦੀ ਜੌਵੀ ਯਾਤਰਾ ਘਟੀ ਚਾਰੀ ਵਿੱਚ ਚੌਵੀ ਨੂੰ ਸ਼ਾਹ ਚੋਬਾ ਇਹ ਨੀਂਗ ਦਾ ਦਵਾਨ ਹੈ। ਇਸ ਵਾਰ ਸਭ ਤੋਂ ਬਿਹਤਰੀਨ ਹੈ। ਮੈਂ ਸਾਰਿਆਂ ਨੂੰ ਸ਼ਹਿਰ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਮਹਾਨ ਸ਼ਹਿਰ ਵਾਸੀ ਦੇ ਅਫਸਰ ਤੇ ਸ਼ਾਨ ਸ਼ੋਭਾ ਯਾਤਰਾ ਸੰਭਾਲੇ ਨੂੰ ਘਟੀ ਜਾ ਰਹੀ ਹੈ ਜਿੱਦੇ ਵਿੱਚ ਬਹੁਤ ਕੁਝ ਹੋਦਾ ਹੈ। ਮੇਰਾ ਸਾਥ ਸਾਡੇ ਸਾਥ ਦੇ ਸੁਪੀ ਚੇਤਨ ਆਪਾਂ ਮਾਣ ਰਹੀਏ ਬਹੁਤ ਜੀ ਦੇਖੋ ਸਾਫ ਸਾਰੇ ਮਿਲ ਕੇ ਇਸ ਸਤਿਅ ਆਸ ਯਾਤਰਾ ਤੇ ਸ਼ਿਵ ਜੀ ਦਾ ਪਰਪਤੀ ਜੀ ਦਾ ਵਿਰਾਸਤਿਕ ਜਵਾਰ ਸੀਗਾ ਉਸ ਨੂੰ ਲੈ ਕੇ ਜਿਹੜਾ ਸਭ ਤੋਂ ਵੱਡਾ ਹੈ ਬਿਹਾਰ ਭਰਦੇਸ਼ ਦੇ ਵਿੱਚ ਮਨਾਇਆ ਜਾਂਦਾ ਉਸ ਨੂੰ ਸੈਲੀਬ੍ਰੇਟ ਕਰਨ ਦੇ ਲਈ ਸਾਰੇ ਸ਼ਹਿਰ ਅੱਜ ਸੜਕਾਂ ਦੇ ਉੱਤੇ ਆ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਇੱਕ ਵਾਰ ਫੇਰ ਨਾ ਸਰ ਸਰ ਮੇਰਾ ਨਾਮ ਪਵਨ ਗਪੀਰ ਅੱਜ ਯਾਤਰਾ ਨਿਕਲੀ ਹੈ ਜੀ ਮੋਹਨनाथ ਜੀ ਆਜ ਵਰਗਾ ਦਿਨ ਕਿਤੇ ਆਉਂਦਾ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਮੋਹਨनाथ ਦਾ ਦਿਨ ਹੈ ਮਹਾਸ਼ਿਵਰਾਤਰੀ ਦੇ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆਂ ਅੱਜ ਤੁਸੀਂ ਦੇਖ ਰਹੇ ਹੋ ਇਸ ਸ਼ੋਭਾ ਯਾਤਰਾ ਵਿੱਚ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਅਲਗ-ਅਲਗ ਬੈਂਡ ਹਾਥੀ ਘੋੜੇ ਦਿੱਗਜ ਬਹੁਤ ਹੀ ਸਾਧੂ ਸੰਤ ਰਾਮ ਰਾਮ ਹਰੇ ਰਾਮ ਹਰੇ ਕਿਸ਼ੋਰ ਵਾਲੇ ਜਿਹੜੀ ਟੀਮ ਹੈ ਆਪਣੇ ਰੰਗ ਬਖੇਰ ਨਹੀਂ ਆ ਰਹੀ ਹੈ ਔਰ ਸਾਰੇ ਬਿਜਾਰ ਨਹੀਂ ਠੀਕ ਹੈ ਕੋਈ ਇੱਕ ਵਧੀਆ ਲੰਗਰਾਂ ਦਾ ਪ੍ਰੋਗਰਾਮ ਹੈ ਔਰ ਸਾਡੇ ਇੱਥੇ ਸਾਡੇ ਸੱਤ ਬਾਰ ਜੀ ਜੋਗੀ ਸ਼੍ਰੀ ਰਾਣਾ ਦੇਵੀ ਕਮੇਟੀ ਦੇ ਪ੍ਰੋਡਕਟਰ ਪ੍ਰਧਾਨ ਵੀ ਨੇ ਪਰਦਾ ਤਾਂ ਚਲੋ ਸਾਡੇ ਰਿੰਕੂ ਦਾ ਪਰ ਕਰਤਾ ਧਰਤਾ ਇਹੀ ਨੇ ਸਾਰਾ ਸਾਰਾ ਇੰਤਜ਼ਾਮ ਇਹ ਕਰਦੇ ਨੇ ਵਧੀਆ ਢਾਗੇ ਨਾਲ ਕੇਸਰ ਦਾ ਦੁੱਧ ਗਰਮਾ ਗਰਮ ਨਾਲ ਚਾਹ ਦਾ ਪ੍ਰਸ਼ਾਦ ਔਰ ਨਾਲ ਬਿਸਕੁਟ ਦਾ ਪ੍ਰਸ਼ਾਦ ਸਾਰੀ ਹਸਕਤਾਂ ਲਈ ਤਿਆਰੀ ਕੀਤੀ ਗਈ ਹੈ ਸੋ ਮੈਂ ਇਹੀ ਦੁਆ ਕਰਦਾ ਕਿ ਹਰ ਸਾਡੇ ਸਾਡਾ ਭਾਈਚਾਰਾ ਸ਼ਹਿਰ ਦਾ ਬੜਿਆ ਰਹੇ ਔਰ ਇਹ ਤਿਹਾਰ ਰੰਗ ਰੰਗ ਕੇ ਪ੍ਰੋਗਰਾਮ ਇਹ ਜਿਹੜੀ ਯਾਤਰਾ ਕਿੱਥੋਂ ਸਟਾਰਟ ਹੋਈ ਹੈ ਜੀ ਇਹ ਸ਼ੋਭਾ ਯਾਤਰਾ ਜੀ ਦੱਬੀ ਬਾਜ਼ਾਰ ਤੋਂ ਸ਼ੁਰੂ ਹੋ ਕੇ ਪਾਣੀ ਵਾਲੀ ਤੱਕੀ ਤੋ ਘੁੰਮਦੇ ਹੋਏ ਸਾਰੇ ਵਿਚਾਰ ਦੀ ਪਰਕਰਮਾ ਕਰੇਗੀ ਔਰ ਵਾਪਸੀ ਹੁੰਦੀ ਹੋਏ ਜੈਪੋੜੇ ਦੀ ਹਰ ਹਰ ਮਹਾਦੇਵ ਜੈ ਜੈ ਮਹਾਦੇਵ ਜਨੋ ਬਹੁਤ ਬਹੁਤ ਹਾਂ ਜੀ ਕੀ ਨਾਸਾ ਅਰਿਸ਼ਿੰਗੰਬੀ ਜੀ ਅੱਜ ਸ਼ੋਭਾ ਯਾਤਰਾ ਨਿਕਲ ਰਹੀ ਹੈ ਜੀ ਉਹਦੇ ਬਾਰੇ ਕੁਝ ਦੱਸੋ ਜੀ ਇਹ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਲਗਾਤਾਰ 24ਵੇਂ ਸਾਲ ਤੋਂ ਅਸੀਂ ਇਹ ਸ਼ੋਭਾ ਯਾਤਰਾ ਕੱਢ ਰਹੇ ਹਾਂ ਇੱਥੇ ਹਰ ਸਾਲ ਅਸੀਂ ਆਪਣੇ ਵੱਲੋਂ ਸ਼ਹਿਰਵਾਦੀ ਸਹਾਇਕੀਆਂ ਨਾਲ ਅੱਗੇ ਵੀ ਲੰਗਰ ਲਾਉਂਦੇ ਰਹਾਂ ਬਰੈਡਾਂ ਦਾ ਇਸ ਦਫਾ ਪਬਲਿਕ ਦੀ ਇਹ ਡਿਮਾਂਡ ਸੀ ਕਿ ਉਹਦਾ ਤੇਲ ਹੁੰਦਾ ਹੈ ਗਲੇ-ਗੋਲੇ ਖਰਾਬ ਹੋ ਜਾਂਦਾ ਤੁਸੀਂ ਨਾ ਕੋਈ ਐਕਸਟਰਾ ਲਾਓ ਫਿਰ ਅਸੀਂ ਸੋਚਿਆ ਦੁੱਧ ਬਰਫ਼ ਵਾਲਾ ਕਹਿੰਦੇ ਉਹ ਵੀ ਠੰਡਾ ਹੈ ਫਿਰ ਇਹ ਗਰਮ ਜਿਹੜਾ ਦੁੱਧ ਹੈਗਾ ਪਾ ਕੇ ਇਹਦੇ ਵਿੱਚ ਬਾਦਾਮ ਕੇਸਰ ਇਹ ਸੇਵਾ ਕਰ ਰਹੇ ਆ ਜੀ ਤੇ ਮੈਂ ਇਸ ਗੱਲ ਨੂੰ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਸ਼ਹਿਰ ਦੇ ਵਿੱਚ ਇੰਨਾ ਪਿਆਰ ਹੈ ਇੰਨਾ ਇਕਾ ਹੈ ਕਿ ਲੋਕ ਇੱਕ ਦੂਸਰੇ ਨਾਲ ਹਰ ਇੱਕ ਦੁੱਖ ਸੁੱਖ ਸਹਾਹੀ ਹੁੰਦੇ ਨੇ ਅਤੇ ਹਰ ਇੱਕ ਤਿਉਹਾਰ ਜਿਹੜਾ ਹੈ ਬੜੇ ਹੀ ਚਾਹਵਾਂ ਨਾਲ ਅਤੇ ਖੁਸ਼ੀਆਂ ਨਾਲ ਮਨਾਉਂਦੇ ਨੇ ਇਸ ਸ਼ੁਭ ਮੌਕੇ ਤੇ ਮੈਂ ਇਲਾਕਾ ਵਾਸੀਆਂ ਨੂੰ ਸ਼ਹਿਰ ਨਿਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਵਾਦ ਦਿੰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਤੁਸੀਂ ਪਰਸੋਂ 8 ਤਰੀਕ ਨੂੰ ਘੋੜੇ ਜੀ ਦਾ ਵਿਆਹ 'ਚ ਸ਼ਾਮਲ ਹੋਣਾ ਹੈ ਹਰ ਇੱਕ ਮੰਦਰ ਦੇ ਵਿੱਚ ਪੂਜਾ ਹੋਣੀ ਹੈ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ ਇਕ ਕਰ ਮੈਂ ਜੀ ਵਿਸ਼ੇਸ਼ ਤੌਰ ਤੇ ਕਹਾਂਗਾ ਸਾਰੇ ਮੰਦਰ ਵਾਲਿਆਂ ਨੂੰ ਕਿ ਕੋਈ ਵੀ ਮੰਦਰ ਵਾਲਾ ਭੰਗ ਦਾ ਇੰਤਜ਼ਾਮ ਬਿਲਕੁਲ ਨਾ ਕਰੇ ਕਿਉਂਕਿ ਅਸੀਂ ਨਸ਼ਿਆਂ ਤੋਂ ਲੋਕਾਂ ਨੂੰ ਛੁਡਾਉਣਾ ਹੈ ਨਾ ਕਿ ਨਸ਼ੇ ਪੁਲਾਉਣੇ ਨੇ ਇਹ ਭੰਗ ਦਾ ਕੋਈ ਸ਼ਿਵਜੰਕਰ ਜੀ ਪੋੜੇ ਭੰਗ ਨਹੀਂ ਸੀ ਪਿੰਦੇ ਇਹ ਐਵੇਂ ਲੋਕਾਂ ਨੇ ਇੱਕ ਮਜ਼ਾਕ ਬਣਾ ਲਿਆ ਮੈਂ ਸਭ ਮੰਦਰਾਂ ਨੂੰ ਬੇਇੱਜ਼ਤੀ ਕਰਦਾ ਕਿ ਭਾਈ ਭੰਗ ਬਿਲਕੁਲ ਨਹੀਂ ਪੁਲਾਉਣੀ ਬਿਲਕੁਲ ਭੰਗ ਦਾ ਇੰਤਜ਼ਾਮ ਨਹੀਂ ਕਰਨਾ ਸੱਚਾ-ਸੱਚਾ ਪ੍ਰਸ਼ਾਦ ਵੰਡੋ ਪੋੜੇ ਦਾ ਨਾਲ ਉਹਦੀ ਹਸਤੀਤੀ ਕਰੋ ਉਹੀ ਸਾਡੂੰ ਜਨਮ ਦੇਣਾ ਹੈ ਉਹੀ ਸਾਡਾ ਸ਼ਿੰਗਾਰ ਕਰਨ ਵਾਲਾ ਹੈ ਹਮੇਸ਼ਾ ਉਹਨੂੰ ਯਾਦ ਰੱਖੋ ਜੈ ਭੋਲੇ ਨੂੰ ਕੋ ਸ਼ੰਕਰ ਭਗਵਾਨ ਦੀ ਜੈ